ਨੇ ਮੇਰਾ ਨਿਰਨਕਾਲ ਜਾ ਘਿਰਦਾ ਮੇਰਾ ਦੁਖੇ ਵਿਚਾਲਾ ਸਿਰਦਾਰ ਮੁੰਡਾ ਨਹੀਂ ਪਿਰਾਇਆ ਘਿਰਦਾ ਆਇਆ ਮੈਂ ਖੇਤਾ ਚੋਂ ਫਿਰਦਾ ਨੇ ਮੇਰਾ ਨਿਰਨਕਾਲ ਜਾ ਘਿਰਦਾ ਮੇਰਾ ਦੁਖੇ ਵਿਚਾਲਾ ਸਿਰਦਾਰ ਮੁੰਡਾ ਨਹੀਂ ਪਿਰਾਇਆ ਘਿਰਦਾ ਅੰਲੀ ਮੁੰਡਾ ਪਾੜੇ ਦਾ ਟੱਟੂ ਖਾਲੀ ਖੜਕੇ ਡੱਬੀ ਨੀ ਹੁਣ ਤੂੰ ਦੱਸ ਮੇਰੇ ਢਿੱਡ ਵਿੱਚ ਕਿਹੜਾ ਮੋਟਰ ਲੱਗੀਨੀ ਹੁਣ ਤੂੰ ਦੱਸ ਮੇਰੇ ਢਿੱਡ ਵਿੱਚ ਕਿਹੜਾ ਮੋਟਰ ਲੱਗੀਨੀ ਠੀਕ ਆ ਤੂੰ ਡੋਡਿਆਂ ਦਾ ਬੋਰਾ ਆਪਣਾ ਕਿਵੇਂ ਚੁਰਗਾ ਤੋਰਾ ਅੰਮਲੀ ਜਦ ਹੋਵੇ ਕਮਜ਼ੋਰਾ ਉਸ ਵਿੱਚ ਰੜ ਕੇ ਰਵੇ ਨਾ ਪੂਰਾ ਠੀਕ ਆ ਤੂੰ ਡੋਡਿਆਂ ਦਾ ਬੋਰਾ ਆਪਣਾ ਕਿਵੇਂ ਚੁਰਗਾ ਤੋਰਾ ਅੰਮਲੀ ਜਦ ਹੋਵੇ ਕਮਜ਼ੋਰਾ ਉਸ ਵਿੱਚ ਰੜ ਕੇ ਰਵੇ ਨਾ ਪੂਰਾ ਦੇਰਿਆਂ ਨੂੰ ਤੜਕਾ ਨਾਲ ਆਈ ਬੈਠੀਆਂ ਨਾਰੇ ਮੈਂ ਸਤ ਨੂੰ ਤੇਰਿਆਂ ਨੂੰ ਤੜਕਾ ਨਾਲ ਆਈ ਬੈਠੀਆਂ ਹੋਵੇ ਨਸ਼ਾ ਪਤਾ ਜਾਂ ਚੜਿਆ ਨਾ ਜਾਵਾ ਚੋਂ ਬੰਦਿਆਂ ਤੋਂ ਫੜਿਆ ਇਹ ਰਾਖੀਮ ਬਿਨਾ ਨਾ ਚੜਿਆ ਮੈਂ ਉੱਡ ਚੂ ਭਾਰ ਕਿੰਦਰ ਤੋਂ ਤੜ ਸ਼ੱਪਤਾ ਜਾ ਚੜਿਆ ਨਾ ਜਾਵਾ ਚੋਂ ਬੰਦਿਆਂ ਤੋਂ ਖੜਿਆ ਇਹਰਾ ਫੀਮ ਬਿਨਾ ਨਾ ਸਰਿਆ ਵੇਉਂ ਤੂੰ ਪਾਰਕਿੰਗਰ ਤੋਂ ਤੜਿਆ ਮੇਰੇ ਲੈ ਲਾ ਕੇ ਕਿਤੇ ਰਖਦੇਂ ਜੇ ਨਾ ਕਿ ਤੂੰ ਵੀ ਲੱਭੀਨੀ ਹੁਣ ਤੂੰ ਦੱਸ ਮੇਰੇ ਢਿੱਡ ਵਿੱਚ ਕਿਹੜਾ ਮੋਟਰ ਲੱਗੀਨੀ ਹੁਣ ਤੂੰ ਦੱਸ ਮੇਰੇ ਢਿੱਡ ਵਿੱਚ ਕਿਹੜਾ ਮੋਟਰ ਲੱਗੀਨੀ ਇਹ ਕਰੂ ਜਵਾਨੀ ਟੜਦੀ ਤੇੜੀ ਸੌਣ ਮਹੀਨੇ ਸੜਦੀ ਜਿਦੀ ਅਮਲੀ ਨਾਲ ਅੱਖ ਲੜਦੀ ਉਹ ਫਿਰ ਤੋਂ ਵੀ ਕੋਲ ਨਹੀਂ ਖੜਦੀ ਇਹ ਕੀ ਕਰੂ ਜਵਾਨੀ ਟੜਦੀ ਤੇੜੀ ਸੌਣ ਮਹੀਨੇ ਸੜਦੀ ਜਿਦੀ ਅਮਲੀ ਨਾਲ ਅੱਖ ਲੜਦੀ ਉਹ ਫਿਰ ਤੋਂ ਵੀ ਕੋਲ ਨਹੀਂ ਖੜਦੀ ਮੈਂ ਤੈਨੂੰ ਐਵੇਂ ਤਾਂ ਨਹੀਂ ਗਮਲੇ ਵਾਂਗ ਸਜਾਈ ਬੈਠਿਆਂ ਨਾਲੇ ਮੈਂ ਸੱਤ ਲੁਜਦੇ ਰਹੀ ਆਪ ਪਾਪਟਰੋਲ ਤੇ ਹੁਣੇ ਚਲਾ ਲਾ ਐ ਪਰ ਆਪਣੀ ਜਾਨ ਬੁਦਾਲ ਤੂੰ ਖਾਮੀ ਤੇ ਕੇ ਮੂਨੂ ਲਾਲਾ ਨੀ ਮੈਂ ਮੋਟਰ ਸਾਈਕਲ ਕਾਲਾ ਪਾਪਟਰੋਲ ਤੇ ਹੁਣੇ ਚਲਾ ਲਾ ਐ ਪਰ ਆਪਣੀ ਜਾਨ ਬੁਦਾਲ ਤੂੰ ਖਾਮੀ ਤੇ ਕੇ ਮੂਨੂ ਲਾਲਾ ਯਾ ਲੱਗਦਾ ਕੁਪੀ ਲੈਣਾ ਮਨਤਾ ਕਦੋਂ ਦੀ ਛੱਡੀ ਨੀ ਹੁਣ ਤੂੰ ਦੱਸ ਮੇਰੇ ਢਿੱਡ ਵਿੱਚ ਕਿਹੜਾ ਮੋਟਰ ਲੱਗੀਨੀ ਹੁਣ ਤੂੰ ਦੱਸ ਮੇਰੇ ਢਿੱਡ ਵਿੱਚ ਕਿਹੜਾ ਮੋਟਰ ਲੱਗੀਨੀ